ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ ਤੁਹਾਡਾ? ਤੇ Just Enjoy ਚੈਨਲ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਮੈਂ ਤੁਹਾਡੇ ਲਈ ਜਿਹੜੀ ਵੀਡੀਓ ਲੈ ਕੇ ਆਈ ਹਾਂ, ਹਾਈਲੀ ਡਿਮਾਂਡਡ ਸੀਗੀ ਬਹੁਤ, ਮਤਲਬ ਕਈ ਵਾਰੀ ਮੈਨੂੰ ਇਹ ਕਮੈਂਟ ਆ ਚੁੱਕਿਆ ਸੀਗਾ ਕਿ ਕੁਝ ਪਿਗਮੈਂਟੇਸ਼ਨ ਲਈ ਤੇ ਹੋਰ ਸਾਰਾ ਉਹਦੇ ਲਈ ਸਾਨੂੰ ਇੱਕ ਜ਼ਰੂਰ ਵੀਡੀਓ ਦਿਓ। ਤੇ ਮੈਂ ਨਾ ਪਿਛਲੇ ਦਿਨਾਂ 'ਚ ਇੱਕ ਰੈਸ ਮਤਲਬ ਰੈਮੇਡੀ ਟਰਾਈ ਕਰ ਰਹੀ ਸੀਗੀ ਤੇ ਮੈਨੂੰ ਸੀਗਾ ਵੀ ਇਹਦਾ ਰਿਜ਼ਲਟ ਅੱਛੀ ਤਰ੍ਹਾਂ ਮੇਰੇ ਫੇਸ ਤੇ ਆ ਜਾਵੇ ਤੇ ਫਿਰ ਮੈਂ ਤੁਹਾਨੂੰ ਉਹ ਰੈਮੇਡੀ ਦਊਂਗੀ। ਤੇ ਉਹਦਾ ਰਿਜ਼ਲਟ ਬਹੁਤ ਵਧੀਆ ਹੈ, Fantastic ਵਾਲਾ ਰਿਜ਼ਲਟ ਆਇਆ। ਸਿਰਫ ਮੈਂ ਤਿੰਨ ਦਿਨ ਲਾਈ ਹੈ, ਠੀਕ ਹੈ। ਤੇ ਹੁਣ ਤੁਸੀਂ ਮੈਨੂੰ ਦੇਖ ਸਕਦੇ ਹੋ ਮੈਂ ਨਹਾ ਕੇ ਆਈ ਹਾਂ ਤੇ ਨਹਾਉਣ ਤੋਂ ਬਾਅਦ ਮੈਂ ਕੁਝ ਨਹੀਂ ਲਾਇਆ ਹੋਇਆ ਫੇਸ ਤੇ। ਤੇ ਹੁਣ ਤੁਹਾਡੇ ਵਾਸਤੇ ਜਿਹੜੀ ਮੈਂ ਇਹ ਸਿਰਫ ਮੈਨੂੰ ਤਿੰਨ ਦਿਨ, ਨੀਅਰਲੀ ਤਿੰਨ ਦਿਨ ਹੋਏ ਯੂਜ਼ ਕਰਦੀ ਨੂੰ, ਠੀਕ ਹੈ। ਤੇ ਬਟ ਇਹਦੇ 'ਚ ਇਹ ਕਿ ਤੁਹਾਨੂੰ ਖੇਚਲਾ ਕਰਨੀ ਪਊਗੀ, ਉਹ ਇਹ ਵੀ ਬਣਾਉਣੀ ਤਾਜ਼ੀ ਪਊਗੀ। ਇਹ ਨਹੀਂ ਕਿ ਤੁਸੀਂ ਅੱਜ ਬਣਾ ਕੇ ਰੱਖ ਲਓ ਤੇ ਹਫਤਾ ਚੱਲ ਜੂ ਜਾਂ ਕੱਲ ਤੱਕ ਚੱਲ ਜੂ, ਇਦਾਂ ਵੀ ਨਹੀਂ ਚੱਲਣਗੀ। ਡੇਲੀ ਬਣਾਉਣੀ ਪਊਗੀ, ਹਿੰਮਤ ਇੰਨੀ ਕੁ ਤੁਹਾਨੂੰ ਕਰਨੀ ਪਿਆ ਕਰੂਗੀ। ਪਿਗਮੈਂਟੇਸ਼ਨ, ਬ੍ਰਾਈਟਨੈਸ ਤੇ ਲਾਈਵਲੀ ਜਿਹੜੀ ਫੇਸ ਦੇ ਉੱਤੇ ਜਿਹੜਾ ਇੱਕ ਤੁਹਾਨੂੰ ਗਲੋ ਚਾਹੀਦਾ ਹੁੰਦਾ ਹੈ ਨਾ, ਵੀ ਲਾਈਵ ਜਿਹਾ ਫੇਸ ਲੱਗੇ ਹਨਾ, ਜਿਵੇਂ ਤੁਸੀਂ ਕਹਿੰਦੇ ਹੋ ਕਿ ਡਲਨੈਸ ਆ ਰਹੀ ਹੈ ਜੀ ਸਾਡੇ ਫੇਸ ਤੇ, ਪਿਗਮੈਂਟੇਸ਼ਨ ਆ ਰਹੀ ਹੈ ਹਨਾ, ਰਫਨੈਸ ਆ ਰਹੀ ਹੈ, ਤੇ ਉਹ ਸਾਰਾ ਕੁਝ ਮਤਲਬ ਤੁਹਾਨੂੰ ਫੀਲ ਹੋ ਰਿਹਾ ਹੈ, ਤੇ ਉਹਦੇ ਸਾਰੇ ਕਾਸੇ ਦੇ ਲਈ ਇਹਦਾ ਇੱਕ ਬਹੁਤ ਵਧੀਆ ਰਿਜ਼ਲਟ ਆ ਰਿਹਾ ਹੈ। ਨੋ ਡਾਊਟ ਮੇਰੇ ਚਲੋ ਪਿਗਮੈਂਟੇਸ਼ਨ ਮੇਰੇ ਨਹੀਂ ਹੈਗੀ ਫੇਸ ਤੇ, ਬਟ ਮੈਂ ਨਾ ਇਹਨੂੰ ਯੂਜ਼ ਕਰਕੇ ਪਹਿਲਾਂ ਮੈਂ ਇਕੱਲੇ ਫੇਸ ਤੇ ਯੂਜ਼ ਕੀਤੀ ਇੱਕ ਦਿਨ, ਤਾਂ ਮੈਨੂੰ ਥੋੜਾ ਜਿਹਾ ਮਤਲਬ ਅਗਲੇ ਦਿਨ ਹੀ ਹਲਕਾ ਜਿਹਾ ਮੈਨੂੰ ਐ ਲੱਗਿਆ ਵੀ ਗੁੱਡ ਫੀਲਿੰਗ ਆਈ ਹੈ ਨਾ ਜਦੋਂ ਸਵੇਰੇ ਉੱਠੀ ਮੈਂ। ਤਾਂ ਫਿਰ ਮੈਂ ਮੈਂ ਕੀ ਕੀਤਾ, ਹੱਥਾਂ ਤੇ ਤੇ ਫੇਸ ਤੇ ਤਾਂ ਯੂਜ਼ ਕਰਦੀ ਸੀਗੀ, ਮੈਂ ਪੈਰਾਂ ਤੇ ਵੀ ਯੂਜ਼ ਕੀਤੀ ਤੇ ਤੁਸੀਂ ਮੰਨਣਾ ਨਹੀਂਗਾ ਵੀ ਪੈਰਾਂ ਤੇ ਵੀ ਰਿਜ਼ਲਟ ਆਇਆ, ਕਿਉਂਕਿ ਉੱਥੇ ਆਪਣੇ ਦੋ ਰੰਗੇ ਜਿਹੇ ਹੋਏ ਹੀ ਹੁੰਦੇ ਹਮੇਸ਼ਾ ਪੈਰ, ਚਾਹੇ ਆਪਾਂ ਜਿੰਨਾ ਮਰਜ਼ੀ ਬੰਦ ਸ਼ੂਜ਼ ਪਾਈਏ ਚਾਹੇ ਓਪਨ ਚੱਪਲ ਪਾਈਏ। ਔਰ ਮੇਰੇ ਤਾਂ ਵੈਸੇ ਵੀ ਘਰੇ ਜਿਵੇਂ ਹੁਣ ਮਿੱਟੀ ਘੱਟੇ ਦਾ ਕੰਮ ਚੱਲ ਰਿਹਾ, ਮੇਰੇ ਬੈਕਗ੍ਰਾਉਂਡ ਦੇਖ ਕੇ ਤੁਸੀਂ ਐ ਨਾ ਕਹੋ ਵੀ ਕੀ ਖਲਾਰਾ ਪਿਆ ਤੁਹਾਡੇ ਘਰੇ, ਠੀਕ ਕਰ ਲਓ, ਇਹ ਹੋ ਨਹੀਂ ਸਕਦਾ ਹਲੇ ਕਿਉਂਕਿ ਬਹੁਤ ਜ਼ਿਆਦਾ ਖਲਾਰਾ। ਜੇ ਮੈਂ ਤੁਹਾਨੂੰ ਸਾਰਾ ਘਰ ਦਿਖਾ ਦੂੰ ਤਾਂ ਫਿਰ ਤਾਂ ਸਾਰਾ ਹੀ ਖਿਲਰਿਆ ਹੋਇਆ, ਤੇ ਇਹ ਤਾਂ ਹਲੇ ਇੰਨੀ ਕੁ ਵੀ ਸੈਟਿੰਗ ਹੀ ਸਮਝ ਲਓ ਵੀ ਇੱਦਾਂ ਹੀ ਸੈਟਿੰਗ ਕਰਕੇ ਰੱਖੀ ਹੋਈ ਹੈ। ਲਓ ਜੀ, ਲੋਕੇਸ਼ਨ ਚੇਂਜ ਕਰਨੀ ਪੈ ਗਈ, ਰਸੋਈ 'ਚ ਥੋੜ੍ਹੀ ਆਵਾਜ਼ ਆ ਰਹੀ ਸੀਗੀ, ਕੰਮ ਮਤਲਬ ਤੋਰਾ ਫੇਰਾ ਸੀਗਾ। ਸੋ ਹੁਣ ਆਪਾਂ ਤੁਹਾਨੂੰ ਅੱਗੇ ਕੰਟੀਨਿਊ ਕਰਦੇ ਹਾਂ। ਸੋ ਉਹਦਾ ਮੈਂ ਤੁਹਾਨੂੰ ਦੱਸ ਰਹੀ ਸੀਗੀ ਕਿ ਪੈਰਾਂ ਤੇ ਵੀ ਮੇਰੇ ਬਹੁਤ ਵਧੀਆ ਰਿਜ਼ਲਟ ਆਇਆ, ਹੱਥਾਂ ਪੈਰਾਂ ਤੇ ਸਾਰੇ ਹਰ ਜਗ੍ਹਾ, ਮਤਲਬ ਜਿਵੇਂ ਹੁਣ ਸਰਦੀਆਂ ਸ਼ੁਰੂ ਹੋ ਰਹੀਆਂ ਹਨਾ, ਤੇ ਆਪਾਂ ਨੂੰ ਹੱਥਾਂ ਪੈਰਾਂ ਦੇ ਵਿੱਚ ਮਤਲਬ ਡਰਾਈਨੈਸ ਹੋਣ ਲੱਗ ਜੂਗੀ, ਤੇ ਮੇਰੇ ਹਿਸਾਬ ਨਾਲ ਬਹੁਤ ਅੱਛੀ ਹੈ ਇਹ। ਜਿਸ ਤਰ੍ਹਾਂ ਮੇਰੇ ਮਿੱਟੀ ਘੱਟੇ ਦਾ ਕੰਮ ਚੱਲ ਰਿਹਾ, ਉਸ ਹਿਸਾਬ ਨਾਲ ਮੇਰੀ ਸਕਿਨ ਆ ਵਾਲ ਵੂਲ ਵੀ ਦੇਖੋ ਤੁਸੀਂ ਰਫ ਹੋਏ ਪਏ ਆ ਹੁਣ। ਇਹਨਾਂ ਇਹਨਾਂ ਦੇ ਵਿਚਾਰਿਆਂ ਦਾ ਮਾਸਕ ਮੂਸਕ ਨਹੀਂ ਲੱਗਦਾ, ਇਹਨਾਂ ਤੇ ਵੀ ਲਾਉਣਾ ਸੰਡੇ ਨੂੰ ਕੁਛ ਨਾ ਕੁਛ। ਤੇ ਬਾਕੀ ਇੱਕ ਚੀਜ਼ ਤੁਸੀਂ ਕਰਨੀ ਹੈਗੀ ਵੀ ਤੁਸੀਂ ਆਪਣੀ ਸਨਸਕ੍ਰੀਨ ਨਹੀਂ ਛੱਡਣੀ, ਚਾਹੇ ਕੁਛ ਲਾਈ ਜਾਓ। ਤੇ ਹੋਰ ਕੈਮੀਕਲਸ ਸਾਰੇ ਤਕਰੀਬਨ ਬੰਦ ਕਰ ਦਿਓ ਤੁਸੀਂ, ਕੈਮੀਕਲਸ ਨਾ ਲਗਾਇਆ ਕਰੋ। ਕੋਸ਼ਿਸ਼ ਕਰਿਆ ਕਰੋ ਬਸ ਇੱਕ ਸਿੰਪਲ ਤੁਸੀਂ ਮੋਇਸਚਰਾਈਜ਼ਰ ਲਾਉਣਾ ਤੇ ਦੂਜੀ ਤੁਸੀਂ ਸਨਸਕ੍ਰੀਨ ਲਾਉਣੀ ਹੈ, ਉਹ ਵੀ ਸਵੇਰੇ, ਕਿਉਂਕਿ ਆਪਣੇ ਕੋਲ ਇਹ ਟੋਟਕੇ ਫੋਟਕੇ ਕਰਨ ਦਾ ਟਾਈਮ ਨਹੀਂ ਹੁੰਦਾ ਗਾ। ਤੇ ਇਸ ਵੇਲੇ ਤੁਸੀਂ ਕਰ ਸਕਦੇ ਹੋ ਈਜ਼ੀਲੀ, ਤੇ ਕਰਿਆ ਕਰੋ ਸਕਿਨ ਨੂੰ ਜਿੰਨਾ ਹੋ ਸਕੇ। ਹਾਂ, ਇੱਕ ਸਵਾਲ ਸੀਗਾ ਇੱਕ ਭੈਣ ਦਾ ਵੀ ਜਿਹੜੀ ਸਨਸਕ੍ਰੀਨ ਹੈ ਤੇ ਜਿਹੜਾ ਮੋਇਸਚਰਾਈਜ਼ਰ ਹੈ, ਕੀ ਇਹ ਦੋਨੇ ਚੀਜ਼ਾਂ ਇਕੱਠੀਆਂ ਹੋ ਸਕਦੀਆਂ? ਹਾਂ, ਪਹਿਲਾਂ ਮੋਇਸਚਰਾਈਜ਼ਰ ਲਾਉਣਾ, ਫਿਰ ਤੁਸੀਂ ਸਨਸਕ੍ਰੀਨ ਲਾਉਣੀ ਹੈ। ਤੇ ਇਹ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਫੇਸ ਵਾਸਤੇ ਜਿਵੇਂ ਜਿਵੇਂ ਹਲਕਾ ਜਿਹਾ ਤੁਹਾਨੂੰ ਜ਼ਿਆਦਾ ਉਹ ਚਾਹੀਦਾ ਹੁੰਦਾ ਹੈ, ਮਤਲਬ ਗਲੋਈ ਜਿਹਾ ਜਿਹਨੂੰ, ਤੇ ਫੇਸ ਵਾਸਤੇ ਉਹਦੇ ਉੱਤੇ ਲਿਖਿਆ ਹੁੰਦਾ ਫੇਸ ਟਿੰਟਡ ਹੁੰਦੀਆਂ ਜਿਹੜੀਆਂ ਹਨਾ, ਉਹਦੇ ਉਹ ਸਪੈਸ਼ਲੀ ਫੇਸ ਲਈ ਹੁੰਦੀਆਂ ਤੇ ਉਹ ਬਹੁਤ ਵਧੀਆ ਨੇ, ਤੁਸੀਂ ਉਹ ਯੂਜ਼ ਕਰ ਸਕਦੇ ਹੋ। ਤੇ ਉਹਦੇ ਲਈ ਬਸ ਫਿਰ ਥੋੜਾ ਜਿਹਾ ਥੋੜੀ ਜਿਹੀ ਲੈਣੀ ਹੈ, ਜ਼ਿਆਦਾ ਲਾਉਣ ਦੀ ਲੋੜ ਨਹੀਂ ਕਿ ਹੱਥਾਂ ਹੁੱਥਾਂ ਤੇ ਉਹ ਨਾ ਲਾਓ। ਹੱਥਾਂ ਤੇ ਨਾਰਮਲ ਜਿਹੜੀਆਂ ਆਪਣੀਆਂ ਬਾਕੀ ਹੈਗੀਆਂ ਨਾਨ ਟਿੰਟਡ, ਉਹ ਥੋੜੀਆਂ ਘੱਟ ਰੇਟ ਦੀਆਂ ਹੁੰਦੀਆਂ, ਤੁਸੀਂ ਉਹ ਲਿਆ ਕੇ ਹੱਥਾਂ ਪੈਰਾਂ ਪੈਰਾਂ ਤੇ ਵੀ ਲਾਇਆ ਕਰੋ, ਕਿਉਂਕਿ ਪੈਰਾਂ ਦਾ ਵੀ ਕਾਫੀ ਪੋਰਸ਼ਨ ਜਿਹੜਾ ਆਪਣਾ ਓਪਨ ਰਹਿੰਦਾ ਹੈ। ਗਰਦਨ ਤੇ ਤਾਂ ਖਾਸ ਕਰਕੇ ਲਾਇਆ ਕਰੋ। ਤੇ ਕੋਸ਼ਿਸ਼ ਕਰੋ ਵੀ ਜਿੰਨਾ ਵੱਧ ਤੋਂ ਵੱਧ ਹੋ ਸਕੇ, ਜਿਵੇਂ ਮੈਂ ਇਹ ਥੋੜਾ ਜਿਹਾ ਕਵਰਡ ਗਲਾ ਪਾਇਆ ਹੋਇਆ, ਇਸ ਤਰ੍ਹਾਂ ਦੀ ਚੀਜ਼ਾਂ ਪਾਓ। ਹੁਣ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ ਜੀ। ਤੇ ਸਭ ਤੋਂ ਪਹਿਲਾਂ ਜਿਹੜਾ ਡੇਲੀ ਕਰਨਾ ਹੈ, ਉਹ ਕਰਨਾ ਹੈਗਾ ਆਲੂ। ਆਲੂ ਨੂੰ ਤਾਂ ਤੁਸੀਂ ਆਪਣੇ ਬਿਊਟੀ ਰਜੀਮ ਦੇ ਵਿੱਚ ਐਡ ਕਰ ਲਓ ਵੀ ਇਹ ਤਾਂ ਆਪਾਂ ਡੇਲੀ ਇੱਕ ਆਲੂ ਛੋਟਾ ਜਿਹਾ ਮੀਡੀਅਮ ਸਾਈਜ਼ ਦਾ ਲੈ ਕੇ ਉਹਨੂੰ ਕੱਦੂਕਸ ਕਰਨਾ ਹੈ ਖੜੇ ਖੜੇ, ਬਸ ਮਿੰਟ 'ਚ ਜਦੋਂ ਉੱਥੇ ਸਬਜ਼ੀ ਬਣਾਉਣੀ ਹੈ, ਠੀਕ ਹੈ, ਉਵੇਂ ਕਰਨ ਵਾਲੀ ਹੈ। ਮੈਂ ਤਾਂ ਚਲੋ ਸਪੈਸ਼ਲੀ ਤਾਂ ਬੈਠ ਕੇ ਬਣਾ ਰਹੀ ਹਾਂ ਕਿਉਂਕਿ ਮੈਂ ਤਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣੀ ਸੀ ਇਸ ਲਈ। ਤੁਸੀਂ ਅਦਰਵਾਈਜ਼ ਇਹਨੂੰ ਕੁਝ ਨਹੀਂ ਕਰਨਾ। ਹਲੋ, ਸਿੱਧਾ ਹੀ ਇਹਦੇ ਚ ਮੈਂ ਕੋਸ਼ਿਸ਼ ਕਰਿਆ ਕਰੋ ਕਿ ਕੱਚ ਦਾ ਹੀ ਤੁਹਾਡੇ ਕੋਲੇ ਬਾਉਲ ਹੋਵੇ, ਕੌਲੀ, ਬਾਉਲ ਜੋ ਵੀ, ਜਾਂ ਫਿਰ ਪਲਾਸਟਿਕ ਦਾ ਹੋਵੇ, ਠੀਕ ਹੈ। ਸਟੀਲ ਸਟੂਲ ਚ ਕੋਸ਼ਿਸ਼ ਕਰਿਆ ਕਰੋ ਕਿ ਨਾ ਹੋਵੇ, ਠੀਕ ਹੈ। ਹਲੋ, ਤੇ ਲਗਭਗ ਇਹਦੇ ਚ ਮੇਰੇ ਕੋਲ ਹੁਣ ਇੱਕ ਚਮਚੇ ਤੋਂ ਵੱਧ ਹੀ ਹੈ, ਠੀਕ ਹੈ। ਤੇ ਇਹ ਮੈਂ ਲੈ ਲਿਆ। ਤੇ ਫਰੈਸ਼ ਇਹਨੂੰ ਤਾਂ ਬਣਾਉਣਾ ਪੈਂਦਾ ਕਿਉਂਕਿ ਇਹ ਤੁਸੀਂ ਇਹਨੂੰ ਪਿਆ ਨਹੀਂ ਰਹਿਣ ਦੇ ਸਕਦੇ, ਇਹ ਆਕਸੀਡਾਈਜ਼ ਜਿਹਾ ਹੋ ਜਾਂਦਾ ਹੈ। ਤੁਹਾਡੇ ਲਾਉਂਦੇ ਲਾਉਂਦੇ ਤੁਸੀਂ ਦੇਖਿਆ ਕਰਨਾ, ਇਹਨੇ ਕਾਲਾ ਜਿਹਾ ਹੋ ਜਾਇਆ ਕਰਨਾ। ਤੇ ਫਿਰ ਇਹਦੇ ਚ ਮੈਂ ਪਾਉਣੀ ਹੁੰਨੀ ਹੈ ਬਦਾਮਾਂ ਦਾ ਤੇਲ, ਤੁਸੀਂ ਜਿਹੜਾ ਮਰਜ਼ੀ ਯੂਜ਼ ਕਰ ਸਕਦੇ ਹੋ, ਮੈਂ ਬਦਾਮਾਂ ਦਾ ਤੇਲ ਹੀ ਯੂਜ਼ ਕਰਦੀ ਹਾਂ। ਤੇ ਇੱਕ ਚਮਚਾ ਹੀ ਮੈਂ ਇਹਦੇ ਚ ਬਦਾਮਾਂ ਦਾ ਤੇਲ ਪਾਉਣ ਲੱਗੀ। ਤੁਸੀਂ ਨਾਰੀਅਲ ਦਾ ਵੀ ਪਾ ਸਕਦੇ ਹੋ, ਠੀਕ ਹੈ, ਜਿਹੜਾ ਵੀ ਤੁਹਾਨੂੰ ਤੇਲ ਸੂਟ ਕਰਦਾ ਹੈ। ਕੁਝ ਨਹੀਂ ਸੂਟ ਕਰਦਾ ਘਿਓ ਪਾ ਲਓ, ਮਤਲਬ ਸਮਥਿੰਗ ਆਇਲੀ ਚਾਹੀਦਾ, ਮੈਨੂੰ ਇਹ ਸੂਟ ਕਰਦਾ ਇਸ ਲਈ ਮੈਂ ਯੂਜ਼ ਕਰ ਲੈਂਦੀ ਹਾਂ, ਠੀਕ। ਤੇ ਨਾਲ ਫਿਰ ਤੁਸੀਂ ਇਹਦੇ ਚ ਜਾਂ ਤਾਂ ਤੁਸੀਂ ਥੋੜਾ ਜਿਹਾ ਗਲਿਸਰੀਨ ਪਾ ਲਓ ਜੇ ਤੁਹਾਨੂੰ ਸੂਟ ਕਰਦੀ ਹੈ, ਪਰ ਗਲਿਸਰੀਨ ਜ਼ਿਆਦਾ ਪਾਉਣ ਦੀ ਲੋੜ ਨਹੀਂ ਕਿਉਂਕਿ ਹਾਲੇ ਮੌਸਮ ਵੀ ਥੋੜਾ ਸਾ ਆਪਣੇ ਇੱਥੇ ਗਰਮੀ ਹੈ ਤੇ ਵੈਸੇ ਵੀ ਬਹੁਤ ਕੰਸਨਟ੍ਰੇਟਡ ਹੁੰਦੀ ਹੈ। ਤੇ ਮੈਂ ਇਹਦੇ ਚ ਪਾਉਂਗੀ ਲਾ ਲਓ ਕੋਈ ਤਿੰਨ ਤਿੰਨ ਚਾਰ ਤੁਪਕੇ, ਠੀਕ ਹੈ, ਤਿੰਨ ਚਾਰ ਤੁਪਕੇ ਇਹਦੇ ਪਾ ਲਏ। ਉਸ ਤੋਂ ਬਾਅਦ ਤੁਸੀਂ ਇੱਕ ਚਮਚ ਪਾਉਣਾ ਇਹਦੇ ਚ, ਲਗਭਗ ਇੱਕ ਚਮਚਾ ਹੀ ਪਾ ਪਾ ਲੈਣੀ ਹੁੰਦੀ ਹੈ ਮੈਂ ਇਹ ਮੇਰੇ ਕੋਲੇ ਫਿਰ ਤੁਸੀਂ, ਮੇਰੇ ਖਿਆਲ 'ਚ ਪਹਿਲਾਂ ਵੀ ਕਿਸੇ ਨੇ ਪੁੱਛਿਆ ਸੀ, ਹਿਮਾਲ ਹਿਮਾਲਿਆ ਦੀ ਹੈ, ਠੀਕ ਹੈ। ਮੇਰੇ ਕੋਲ ਇਹ ਹਿਮਾਲਿਆ ਦੀ ਹੈ, ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ, ਨੈਚੁਰਲ ਆਪਣੇ ਘਰ ਦੀ ਬਣੀ ਵੀ ਕਰ ਸਕਦੇ ਹੋ। ਮੇਰੇ ਕੋਲ ਅੱਜਕੱਲ ਟਾਈਮ ਨਹੀਂ ਹੁੰਦਾ, ਇਸ ਲਈ ਮੈਂ ਘਰ ਦੀ ਨਹੀਂ ਕਰ ਰਹੀ, ਇਹੀ ਯੂਜ਼ ਕਰ ਰਹੀ ਹਾਂ। ਅਦਰਵਾਈਜ਼ ਮੇਰੇ ਘਰ ਵੀ ਲੱਗਿਆ ਹੋਇਆ ਕਾਫੀ, ਠੀਕ ਹੈ। ਤੇ ਲਓ ਜੀ, ਐਲੋਵੇਰਾ ਜੈਲ ਪਾ ਲੈਣੀ ਆਪਾਂ, ਇੱਕ ਚਮਚਾ ਮੈਂ ਇਹਦੇ 'ਚ ਐਲੋਵੇਰਾ ਜੈਲ ਪਾਉਣ ਲੱਗੀ। ਹੁਣ ਦੇਖੋ, ਮੇਰੇ ਤੁਹਾਡੇ ਨਾਲ ਗੱਲ ਕਰਦੇ ਕਰਦੇ ਇਹਦਾ ਰੰਗ ਚੇਂਜ ਹੋਣਾ ਸ਼ੁਰੂ ਹੋ ਗਿਆ, ਠੀਕ ਹੈ। ਇਹ ਪਾ ਲੈਣਾ ਜੇ ਤੁਹਾਨੂੰ ਸੂਟ ਕਰਦਾ ਹੈ, ਠੀਕ ਹੈ। ਗਲਿਸ ਆਪਣਾ ਵਿਟਾਮਿਨ ਈ ਸੂਟ ਕਰਦਾ, ਮੈਂ ਤੁਹਾਨੂੰ ਤਾਂ ਕਿਹਾ, ਜੇ ਤੁਹਾਡੇ ਫੇਸ ਤੇ ਹੇਅਰ ਪ੍ਰੋਬਲਮ ਹੈ ਫਿਰ ਤੁਸੀਂ ਵਿਟਾਮਿਨ ਈ ਨਾ ਪਾਓ, ਕਿਉਂਕਿ ਉਹ ਹੇਅਰ ਗਰੋਥ ਨੂੰ ਪ੍ਰਮੋਟ ਕਰਦਾ ਹੈ। ਇਸ ਕਰਕੇ ਜੇ ਤੁਹਾਡੇ ਫੇਸ ਹੇਅਰ ਦੀ ਪ੍ਰੋਬਲਮ ਹੈ ਫਿਰ ਤੁਸੀਂ ਵਿਟਾਮਿਨ ਈ ਨਹੀਂ ਪਾਉਣਾ। ਅਦਰਵਾਈਜ਼ ਤੁਸੀਂ ਬਦਾਮਾਂ ਦੇ ਤੇਲ ਦੀ ਥਾਂ ਤੇ ਵਿਟਾਮਿਨ ਈ ਪਾ ਸਕਦੇ ਹੋ ਜਾਂ ਦੋਵੇਂ ਵੀ ਪਾ ਸਕਦੇ ਹੋ, ਕੋਈ ਦਿੱਕਤ ਨਹੀਂਗੀ, ਠੀਕ ਹੈ। ਤੇ ਫਿਰ ਇਹਨੂੰ ਤੁਸੀਂ ਨਾ ਮਤਲਬ ਮੈਸ਼ ਕਰਨ ਤੇ ਟਾਈਮ ਲੱਗਦਾ ਹੈ, ਕਿਉਂਕਿ ਇਹ ਮਿਕਸ ਨਹੀਂ ਨਾ ਹੁੰਦੇਗੇ ਜੈਲ ਤੇ ਇਹ ਛੇਤੀ ਛੇਤੀ, ਤੇ ਹੌਲੀ ਹੌਲੀ ਇਹ ਜਦੋਂ ਤੁਸੀਂ ਇਹਨੂੰ ਹਿਲਾਈ ਜਾਓਗੇ ਤੇ ਮੈਸ਼ ਹੋ ਕੇ ਕਰੀਮੀ ਲੁੱਕ ਦੇ ਵਿੱਚ ਆ ਜਾਊਗਾ ਦੁਬਾਰਾ ਤੋਂ, ਬਿਲਕੁਲ ਕਰੀਮੀ ਟੈਕਸਚਰ ਬਣ ਜਾਊਗਾ ਇਹਦਾ। ਬਸ ਥੋੜਾ ਜਿਹਾ ਟਾਈਮ ਲੱਗੂਗਾ, ਉਹ ਤੁਸੀਂ ਕਰਨਾ ਹੈ। ਤੇ ਬਸ ਧਿਆਨ ਇਹ ਰੱਖਣਾ ਹੈ ਕਿ ਜਦੋਂ ਵੀ ਤੁਸੀਂ ਪੋਟੈਟੋ ਜੂਸ ਯੂਜ਼ ਕਰਨਾ ਹੈ, ਜਦੋਂ ਵੀ ਤੁਸੀਂ ਆਲੂ ਦਾ ਜੂਸ ਰਸ ਕੱਢ ਕੇ ਯੂਜ਼ ਕਰਨਾ ਹੈ, ਇਹਨੂੰ ਤਾਜ਼ਾ ਹੀ ਕਰਨਾ ਹੈ, ਕਿਉਂਕਿ ਜਦੋਂ ਹੀ ਤੁਸੀਂ ਇਹਨੂੰ ਰੱਖ ਦੋਗੇ ਇਹਦਾ ਜਿਹੜਾ ਨੇਚਰ ਉਹ ਚੇਂਜ ਹੋ ਜੂਗੀ, ਇਸ ਕਰਕੇ ਇਹਨੂੰ ਰੱਖ ਨਹੀਂ ਸਕਦੇ ਤੁਸੀਂ, ਠੀਕ ਹੈ। ਤੇ ਫਿਰ ਇਹਨੂੰ ਯੂਜ਼ ਕਰਨ ਤੋਂ ਪਹਿਲਾਂ ਮੈਂ ਜਦ ਤੱਕ ਮੈਂ ਘੋਲ ਰਹੀ ਹਾਂ ਨਾਲ ਨਾਲ ਆਪਾਂ ਗੱਲਾਂ ਕਰ ਲਈਏ, ਨਹੀਂ ਵੀਡੀਓ ਬਹੁਤ ਲੰਬੀ ਹੋ ਜੂਗੀ। ਤੇ ਫਿਰ ਤੁਸੀਂ ਪਹਿਲਾਂ ਜੇ ਹੋ ਸਕੇ, ਜੇ ਕੱਚਾ ਦੁੱਧ ਹੋਵੇ ਤਾਂ ਬਹੁਤ ਹੀ ਅੱਛੀ ਗੱਲ ਹੈ, ਨਹੀਂ ਹੈਗਾ ਤਾਂ ਤੁਸੀਂ ਜਿਹੜਾ ਵੀ ਤੁਹਾਡੀ ਫਰਿੱਜ 'ਚ ਨਾਰਮਲ ਠੰਡਾ ਦੁੱਧ ਪਿਆ ਉਹਨੂੰ ਲਓ, ਕਾਟਨ ਦੇ ਨਾਲ ਆਪਣੇ ਫੇਸ ਨੂੰ ਸਾਫ਼ ਕਰੋ। ਜੇ ਤੁਸੀਂ ਨਹਾ ਲਏ ਮੇਰੇ ਵਾਂਗੂ ਤੇ ਫੇਰ ਕਰੋਗੇ ਤਾਂ ਫਿਰ ਕੋਈ ਜ਼ਰੂਰਤ ਵੀ ਨਹੀਂ। ਵੈਸੇ ਤੁਸੀਂ ਨਾਰਮਲੀ ਆਪਾਂ, ਕਿਉਂਕਿ ਮੈਂ ਤਾਂ ਹੁਣ ਬਹੁਤ ਜ਼ਿਆਦਾ ਕੰਮ ਕਰਕੇ ਹਟੀ ਸੀਗੀ, ਮਤਲਬ ਇੱਕ ਰੂਮ ਡਨ ਹੋ ਗਿਆ ਸੀਗਾ ਤੇ ਉਹਦਾ ਸਮਾਨ ਕੱਢ ਕੇ ਸੈਟਿੰਗ ਕੀਤੀ ਸੀਗੀ, ਇਸ ਕਰਕੇ। ਲਓ ਜੀ, ਇਸ ਤਰ੍ਹਾਂ ਇਹ ਕਰੀਮੀ ਟੈਕਸਚਰ ਜਿਹਾ ਆ ਜਾਂਦਾ ਇਹਦਾ। ਮੈਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਗੱਲਾਂ ਕਰਦੇ ਕਰਦੇ ਇਹਦਾ ਜਿਹੜਾ ਰੰਗ ਰੂਪ ਆ ਉਹ ਚੇਂਜ ਹੋਣਾ ਸ਼ੁਰੂ ਹੋ ਜਾਂਦਾ। ਤੇ ਇਹਨੂੰ ਤੁਸੀਂ ਬੀਟ ਕਰ ਲੈਣਾ, ਜਿੰਨਾ ਇਹਨੂੰ ਬੀਟ ਕਰਦੇ ਜਾਓਗੇ ਉਨਾ ਇਹ ਜ਼ਿਆਦਾ ਕਰੀਮੀ ਲੁੱਕ ਚ ਆਉਂਦਾ ਜਾਊਗਾ, ਠੀਕ ਹੈ। ਤੇ ਬਸ ਫਿਰ ਤੁਸੀਂ ਇਹਨੂੰ ਕੁਛ ਨਹੀਂ ਕਰਨਾ, ਬਸ ਆਪਣੇ ਫੇਸ ਦੇ ਉੱਤੇ ਲਗਾ ਲੈਣਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਇਹਨੂੰ ਡੇਲੀ ਲਾਉਣਾ ਹੈ, ਡੇਲੀ ਬਣਾਉਣਾ ਹੈ ਤੁਸੀਂ, ਤਾਂ ਡੇਲੀ ਬਣਾਉਣਾ ਤਾਂ ਫਿਰ ਜਿਹੜਾ ਬਚਿਆ ਉਹਨੂੰ ਆਪਾਂ ਰੱਖਣ ਦਾ ਕੋਈ ਫਾਇਦਾ ਨਹੀਂ। ਜੇ ਤੁਹਾਡੇ ਤੋਂ ਜ਼ਿਆਦਾ ਹੀ ਬਣ ਜਾਵੇ, ਵੈਸੇ ਇੱਕ ਮੀਡੀਅਮ ਸਾਈਜ਼ ਦਾ ਆਲੂ ਚੋਂ ਇੰਨਾ ਕੀ ਬਣੂਗਾ ਜਿੰਨਾ ਮੈਂ ਬਣਾਇਆ, ਠੀਕ ਹੈ। ਤੇ ਆਲੂਆਂ ਦੀ ਟਿੱਕੀ ਬਣਾ ਕੇ ਖਵਾ ਦਿਓ ਘਰਦਿਆਂ ਨੂੰ, ਚਾਹੇ ਹਸਬੈਂਡ ਨੂੰ ਖਵਾ ਦਿਓ, ਬੱਚਿਆਂ ਨੂੰ ਖਵਾ ਦਿਓ, ਨਾਲੇ ਉਹ ਵੀ ਖੁਸ਼, ਠੀਕ ਹੈ। ਲੱਛੇਦਾਰ ਟਿੱਕੀ ਬਣ ਜੂਗੀ ਜਿਹੜੇ ਲੱਛੇ ਬਚੇ ਹੈ। ਤੇ ਬਸ ਫਿਰ ਤੁਸੀਂ ਫੇਸ ਦੇ ਉੱਤੇ ਲਾ ਲੈਣਾ ਇਹਨੂੰ, ਠੀਕ ਹੈ।
ਤੇ ਹਲਕੀ ਮਸਾਜ ਤੁਸੀਂ ਦੇਣੀ ਹੈ ਆਪਣੇ ਫੇਸ ਨੂੰ। ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਡੇਲੀ ਇੱਕ ਤਰ੍ਹਾਂ ਦਾ ਤੁਹਾਡਾ ਫੇਸ਼ੀਅਲ ਹੈ ਇਹ, ਠੀਕ ਹੈ। ਉੱਪਰ ਨੂੰ ਪੋਲੇ ਹੱਥ, ਬਿਲਕੁਲ ਬਹੁਤ ਸੌਫਟ ਹੱਥ ਨਾਲ, ਖਿੱਚਾ ਧੂਹੀ ਤਾਂ ਬਿਲਕੁਲ ਅਸੀਂ ਕਰਨੀ ਨਹੀਂ, ਆਪਣੀ ਫੇਸ ਸਾਡਾ ਆਪਣਾ ਹੀ ਹੈ, ਇਸ ਕਰਕੇ ਬਿਲਕੁਲ ਵੀ ਖਿੱਚਾ ਧੂਹੀ ਨਹੀਂ ਕਰਨੀ ਆਪਣੇ ਫੇਸ ਨਾਲ, ਠੀਕ ਹੈ। ਤੇ ਇਦਾਂ ਤੁਸੀਂ ਇਹਨੂੰ ਮਸਾਜ ਕਰਨੀ ਹੈ, ਠੀਕ ਹੈ। ਇੱਥੋਂ ਪਿਛਲੀ ਵਾਰੀ ਵੀ ਦੱਸਿਆ ਸੀ, ਇਦਾਂ ਪੁਆਇੰਟਸ ਹੁੰਦੇ ਨੇ ਇੱਥੇ, ਠੀਕ ਹੈ। ਤੇ ਤੁਸੀਂ ਇਦਾਂ ਕਰ ਲੈਣੇ ਕੰਨਾਂ ਕੋਲ ਨੂੰ ਜਾ ਕੇ। ਸਰਕੂਲਰ ਮੋਸ਼ਨ ਦੇ ਵਿੱਚ ਸੌਫਟ ਹੱਥ ਦੇ ਨਾਲ ਤੁਸੀਂ ਮਸਾਜ ਕਰਦੇ ਜਾਣਾ, ਠੀਕ ਹੈ। ਤੇ ਜਦ ਵੀ ਤੁਸੀਂ ਕੋਈ ਮਸਾਜ ਕਰਨੀ ਹੈ ਜਾਂ ਕਰੀਮ ਲਾਉਣੀ ਹੈ ਨਾ, ਉਹਦੀ ਮਾਤਰਾ ਜ਼ਿਆਦਾ ਲਾਇਆ ਕਰੋ। ਸਾਡੇ ਕੋਲੇ ਮਤਲਬ ਮੇਨ ਇਹੀ ਚੀਜ਼ ਦੀ ਕਮੀ ਰਹਿ ਜਾਂਦੀ ਹੈ, ਅਸੀਂ ਥੋੜਾ ਜਿਹਾ ਕਰਦੇ ਹਾਂ ਹਨਾ, ਹਰ ਇੱਕ ਚੀਜ਼ ਥੋੜੀ ਜਿਹੀ ਯੂਜ਼ ਕਰਦੇ ਹਾਂ, ਥੋੜੀ ਨਹੀਂ ਮਾਤਰਾ ਚ ਲੈਣਾ। ਅਸੀਂ ਜ਼ਿਆਦਾ ਮਾਤਰਾ ਚ ਲਾਵਾਂਗੇ ਤਾਂ ਕੁਝ ਰੈਮੇਡੀ ਸਾਨੂੰ ਮਤਲਬ ਜਾਊਗੀ ਸਾਡੀ ਸਕਿਨ 'ਚ, ਤਾਂ ਹੀ ਉਹਦਾ ਇਫੈਕਟ ਆਊਗਾ, ਠੀਕ ਹੈ। ਤੇ ਇਹਦਾ ਤੁਹਾਨੂੰ ਬਹੁਤ ਪੋਜ਼ਿਟਿਵ ਇਫੈਕਟ ਆਊਗਾ, ਮੈਨੂੰ ਤਾਂ ਬਹੁਤ ਆਇਆ। ਡੈਫੀਨਿਟਲੀ ਤੁਸੀਂ ਹਫਤੇ 'ਚ ਬਹੁਤ ਵੱਡੀ ਚੇਂਜ ਦੇਖੋਗੇ ਆਪਣੇ ਆਪ 'ਚ। ਲਓ ਜੀ, ਅੱਖਾਂ ਕੋਲੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਸਾਡੀਆਂ ਉਂਗਲੀਆਂ ਜਿਹੜੀਆਂ ਆਹ ਵਾਲੀਆਂ, ਇਹਨਾਂ ਨੂੰ ਤੁਸੀਂ ਡਿਪ ਕਰ ਲੈਣਾ ਦੁਬਾਰਾ ਤੋਂ, ਠੀਕ ਹੈ। ਲਓ, ਇਦਾਂ ਤੁਹਾਡੀਆਂ ਉਂਗਲੀਆਂ ਹੀ ਬਸ ਨੱਚਦੀਆਂ ਰਹਿਣ, ਸਕਿਨ ਦੇ ਉੱਤੇ ਇਫੈਕਟ ਨਾ ਆਵੇ। ਅੱਖਾਂ ਦੇ ਕੋਲੇ ਸਾਡੀ ਜਿਹੜੀ ਸੈਂਸ ਬਹੁਤ ਜ਼ਿਆਦਾ ਸੌਫਟ ਸਕਿਨ ਹੁੰਦੀ ਹੈ, ਠੀਕ ਹੈ। ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸ ਦਿਆਂ, ਸਕਿਨ ਟਾਈਪ ਵੀ ਨੋਟ ਕਰਕੇ ਰੱਖੋ ਆਪਣੀ। ਜੇ ਤੁਹਾਡੀ ਸਕਿਨ ਪਤਲੀ ਹੈ ਫਿਰ ਤਾਂ ਤੁਸੀਂ ਬਿਲਕੁਲ ਵੀ ਖਿੱਚ ਧੂਹ ਨਹੀਂ ਕਰ ਸਕਦੇ। ਹੁਣ ਪਤਲੀ ਸਕਿਨ ਦਾ ਕਿਵੇਂ ਪਤਾ ਲੱਗਦਾ? ਜਿਵੇਂ ਮੈਂ ਇਦਾਂ ਆਪਣਾ ਹੱਥ ਕੀਤਾ ਤੇ ਤੁਸੀਂ ਇਹਨੂੰ ਚੱਕ ਕੇ ਦੇਖਣਾ ਹੈ ਨਾ, ਤੇ ਜੇ ਇਦਾਂ ਇਹ ਉੱਪਰ ਨੂੰ ਚੱਕਿਆ ਜਾਂਦਾ, ਜਿਵੇਂ ਹੁਣ ਮੇਰੇ ਹੁਣ ਘਟ ਗਈ ਮੇਰੇ ਵੀ, ਕਿਉਂਕਿ ਮੇਰੀ ਮੈਂ ਲਗਾਤਾਰ ਆਹ ਯੂਜ਼ ਕਰ ਰਹੀ ਹਾਂ ਦੋ ਤਿੰਨ ਦਿਨ ਤੋਂ, ਮੈਂ ਤੁਹਾਨੂੰ ਦੱਸਿਆ, ਮੇਰੇ ਤਾਂ ਆਰਾਮ ਨਾਲ ਹੀ ਚੱਕੀ ਜਾਂਦੀ ਸੀ ਤੇ ਮੇਰੀ ਸਕਿਨ ਬਹੁਤ ਪਤਲੀ ਹੈ ਤੇ ਮੈਂ ਤਾਂ ਬਿਲਕੁਲ ਵੀ ਆਪਣੀ ਸਕਿਨ ਦੇ ਨਾਲ ਖਿੱਚ ਧੂਹ ਨਹੀਂ ਕਰ ਸਕਦੀ। ਲਓ ਜੀ, ਇਦਾਂ ਆਪਾਂ ਇਹਦੇ 'ਚ ਮੱਥੇ ਦੇ ਉੱਤੇ ਅਲਟਰਨੇਟ, ਇੱਕ ਵਾਰੀ ਇੱਕ ਹੱਥ ਉੱਪਰ ਨੂੰ ਜਾ ਰਿਹਾ, ਇੱਕ ਹੱਥ ਨੀਚੇ ਆ ਰਿਹਾ। ਲਓ, ਠੀਕ ਹੈ। ਤੁਸੀਂ ਇਦਾਂ ਗੋਲ ਗੋਲ ਸਰਕੂਲਰ ਸਰਕੂਲਰ ਮੋਸ਼ਨਸ ਵੀ ਕਰ ਸਕਦੇ ਹੋ ਆਪਣੇ ਉਂਗਲਾਂ ਦੇ ਪੋਟਿਆਂ ਦੇ ਨਾਲ, ਠੀਕ ਹੈ। ਸਾਡੀਆਂ ਨਾ ਜਿਹੜੀਆਂ ਆਹ ਜਗ੍ਹਾ ਹੁੰਦੀਆਂ ਆਹ ਵਾਲੀਆਂ ਤੇ ਇਹਦੇ ਹੇਠਲੇ ਪਾਸੇ, ਇੱਥੇ ਸਾਡੇ ਸਾਰੇ ਪੁਆਇੰਟਸ ਹੁੰਦੇ ਨੇ। ਕਿਉਂਕਿ ਮੈਂ ਇਹਦੇ 'ਚ ਗਲੀਸਰੀਨ ਪਾਈ ਹੈ, ਇਸ ਕਰਕੇ ਮੈਂ ਥੋੜਾ ਜਿਹਾ ਅੱਖਾਂ ਤੋਂ ਬਚਾ ਕੇ ਲੈ ਰਹੀ ਹਾਂ, ਠੀਕ ਹੈ, ਸੜਨ ਨਾ ਹੋਣ ਲੱਗ ਜੇ। ਤੇ ਬਾਕੀ ਤੁਸੀਂ ਆਪਣੀ, ਤੁਹਾਨੂੰ ਦੱਸਿਆ ਹੀ ਵੀ ਕਾਫੀ ਸਾਰੀ ਮਾਤਰਾ ਲੈ ਲੈਣੀ ਹੈ, ਕਿਉਂਕਿ ਇਹ 'ਚ ਆਪਾਂ ਬਚਾ ਕੇ ਰੱਖਣ ਦਾ ਤਾਂ ਲਾਲਚ ਕਰਨਾ ਨਹੀਂ।
ਅਪਵਰਡ ਡਾਇਰੈਕਸ਼ਨ ਦੇ ਵਿੱਚ ਤੁਸੀਂ, ਠੀਕ ਹੈ। ਹੁਣ ਜਦੋਂ ਤੁਸੀਂ ਇਹ ਸਟੈਪ ਕਰਦੇ ਹੋ ਨਾ, ਇੱਥੇ ਹੀ ਦੱਬਦੇ ਹੋ, ਤੁਹਾਨੂੰ ਬੜਾ ਰਿਲੈਕਸਿੰਗ ਹੁੰਦਾ ਹੈ ਬਹੁਤ। ਆਪਣਾ ਡੇਲੀ ਪੰਜ ਸੱਤ ਮਿੰਟ ਦੀ ਗੱਲ ਹੁੰਦੀ ਹੈ, ਔਰ ਕੁਛ ਨਹੀਂ। ਤੁਸੀਂ ਆਪਣਾ ਇਦਾਂ ਮਸਾਜ ਕਰ ਲੈਣੀ ਹੈ ਸਰਕੂਲਰ ਮੋਸ਼ਨਸ ਦੇ ਵਿੱਚ, ਤੇ ਜਿੱਥੇ ਜਿੱਥੇ ਤੁਹਾਨੂੰ ਐਂ ਲੱਗਦਾ ਵੀ ਸਾਡੇ ਜ਼ਿਆਦਾ ਮਤਲਬ ਉਹ ਹੈ ਝੁਰੜੀਆਂ, ਉੱਥੇ ਥੋੜਾ ਜਿਹਾ ਵੱਧ ਉਹ ਵਾਲਾ ਪੋਰਸ਼ਨ ਕਰ ਲੈਣਾ, ਤੇ ਇੱਥੋਂ ਫੇਰ ਉਹੀ ਕਰਨਾ ਇਦਾਂ ਪ੍ਰੈਸ ਕਰਦੇ ਹੋਏ ਜਾਣਾ, ਉੱਥੇ ਰੋਕਣਾ, ਥੋੜਾ ਜਿਹਾ ਦਬਾ ਦੇਣਾ ਇਦਾਂ, ਠੀਕ ਹੈ। ਇਹ ਤੁਸੀਂ ਦਸ ਕੁ ਵਾਰੀ ਕਰ ਲੈਣਾ ਇੱਕ ਸਾਈਡ, ਠੀਕ ਹੈ ਜੀ। ਫਿਰ ਦੂਜੇ ਪਾਸੇ ਡਰਾਈ ਨਹੀਂ ਹੋਣ ਦੇਣੇ ਹੱਥ, ਹੱਥ ਸਾਡਾ ਸਲਿੱਪਰੀ ਰਹਿਣਾ ਚਾਹੀਦਾ ਪੂਰਾ ਫੇਸ ਤੇ। ਬਸ ਇਹ ਧਿਆਨ ਰੱਖਣਾ ਇੱਥੋਂ ਵਾਲਾ, ਇੱਥੋਂ ਵਾਲੀ ਸਕਿਨ, ਅੱਖਾਂ ਵਾਲੀ ਨਹੀਂ ਖਿੱਚ ਪਾਉਣੀ। ਡੇਲੀ ਤੁਸੀਂ ਦਸ ਵਾਰੀ ਆਪਾਂ ਘੱਟੋ ਘੱਟ, ਠੀਕ ਹੈ, ਇਦਾਂ ਕਰਦੇ ਕਰਦੇ ਨਾ ਤੁਹਾਡੇ ਮਤਲਬ ਤੁਹਾਨੂੰ ਐ ਲੱਗੂਗਾ ਜਿਵੇਂ ਲੇਅਰਸ ਜੀਆਂ ਬੱਤੀਆਂ ਜਿਹੀਆਂ ਬਣਨੀਆਂ ਲੱਗ ਗਈਆਂ, ਉਹ ਹੋ ਜਾਣਗੀਆਂ ਤਾਂ ਵੀ ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ ਤੁਸੀਂ। ਤੁਸੀਂ ਇਦਾਂ ਇਹਨੂੰ ਫਿਰ ਮਸਾਜ ਕਰਕੇ ਤੇ ਫਿਰ ਇਹਨੂੰ ਛੱਡ ਦੇਣਾ ਇਦਾਂ, ਠੀਕ ਹੈ। ਜੇ ਤਾਂ ਤੁਸੀਂ ਫੁੱਲ ਨਾਈਟ ਛੱਡ ਸਕਦੇ ਹੋ ਫਿਰ ਤਾਂ ਕਹਿਣਾ ਹੀ ਕੀ ਹੈ, ਨਹੀਂ ਛੱਡ ਸਕਦੇ, ਤੁਹਾਨੂੰ ਹੈਵੀਨੈਸ ਜਿਹੀ ਲੱਗਦੀ ਹੈ, ਆਕਤ ਜਿਹੀ ਆਉਂਦੀ ਹੈ, ਫਿਰ ਤੁਸੀਂ ਇਹਨੂੰ ਵੀਹ ਪੱਚੀ ਮਿੰਟ ਬਾਅਦ ਲਾਹ ਦੇਣਾ, ਸਿੰਪਲ ਪਾਣੀ ਦੇ ਨਾਲ ਧੋ ਦੇਣਾ ਹੈ, ਠੀਕ ਹੈ। ਪਰ ਇੱਕ ਕੰਮ ਕਰਨਾ ਹੈ, ਧੋ ਕੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਹੁੰਦੀ ਹਾਂ, ਆਈਸ ਦੀ ਮਸਾਜ ਜ਼ਰੂਰ ਕਰਨੀ ਹੈ। ਉਹਦਾ ਰੀਜ਼ਨ ਇਹ ਹੈ, ਜਦ ਤੱਕ ਮੈਂ ਗੱਲ ਕਰਦੀ ਹਾਂ ਮੈਂ ਆਪਣੀ ਮਸਾਜ ਪੂਰੀ ਕਰ ਲੈਣੀ ਹੈ। ਉਹਦਾ ਰੀਜ਼ਨ ਇਹ ਹੈ ਕਿ ਜਦ ਵੀ ਆਪਾਂ ਇਸ ਤਰ੍ਹਾਂ ਆਪਾਂ ਮਸਾਜ ਦਿੰਦੇ ਹਾਂ ਨਾ ਆਪਣੇ ਫੇਸ ਨੂੰ, ਤੇ ਸਾਡੀ ਜਿਹੜੀ ਹੱਥਾਂ ਦੀ ਹੀਟ ਹੁੰਦੀ ਹੈ ਉਹਦੇ ਨਾਲ ਸਾਡੇ ਪੋਰਸ ਖੁੱਲ ਜਾਂਦੇ ਆ। ਜਦ ਵੀ ਤੁਸੀਂ ਮਸਾਜ ਕਰੋਗੇ ਤੁਹਾਡੇ ਫੇਸ ਦੇ ਉੱਤੇ ਹੀਟ ਕ੍ਰੀਏਟ ਹੋ ਜੂਗੀ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰਦੇ ਹਾਂ ਮਸਾਜ ਨਾਲ, ਤੇ ਫਿਰ ਉਹਦੇ ਨਾਲ ਕੀ ਹੁੰਦਾ, ਤੁਹਾਡੇ ਪੋਰਸ ਖੁੱਲ ਜਾਂਦੇ ਆ। ਜੇ ਆਪਾਂ ਥੋੜੀ ਦੇਰ ਕਰੀ ਜਾਓਗੇ ਨਾ, ਪਹਿਲਾਂ ਦੇਖੋ ਮੈਨੂੰ ਐ ਲੇਅਰਿੰਗ ਜੀ ਫੀਲ ਹੋਣ ਲੱਗ ਗਈ ਸੀ, ਤੇ ਹੁਣ ਜਿਵੇਂ ਤੇਲ ਬਾਹਰ ਆਉਣਾ ਸ਼ੁਰੂ ਹੋ ਗਿਆ। ਠੀਕ ਹੈ, ਲਓ। ਤੇ ਫਿਰ ਤੁਸੀਂ ਕੀ ਕਰਨਾ, ਕੁਛ ਨਹੀਂ, ਹੁਣ ਮੇਰੇ ਬੰਦ ਗਲੇ ਵਾਲਾ ਸ਼ਰਟ ਪਾਇਆ ਹੋਇਆ, ਤੁਸੀਂ ਵੀ ਗਲੇ ਦਾ ਥੋੜਾ ਜਿਹਾ ਓਪਨ ਟਾਈਪ ਗਾਊਨ ਟਾਈਪ ਪਾ ਲਓ, ਤੇ ਬਸ ਫਿਰ ਹੱਥਾਂ ਤੇ ਵੀ ਲਾ ਲਓ, ਤੇ ਹੱਥਾਂ ਤੇ ਮਸਾਜ ਇਦਾਂ। ਤੇ ਤੁਹਾਨੂੰ ਤੁਸੀਂ ਯਕੀਨ ਕਰਿਓ, ਕਰਕੇ ਦੇਖਿਓ, ਬਸ ਇੰਨੀ ਹਿੰਮਤ ਹੈ ਕਿ ਜਿਹੜਾ ਤੁਹਾਨੂੰ ਬਣਾਉਣਾ ਹੈ ਆਲੂ ਵਾਲਾ ਰਸ, ਉਹ ਡੇਲੀ ਕੱਢਣਾ ਪਊਗਾ। ਉਹ ਵੈਸੇ ਹੈ ਉਹ ਕੁਛ ਨਹੀਂ, ਲੱਗਦਾ ਹੀ ਹੁੰਦਾ ਬੰਦੇ ਨੂੰ ਵੀ ਡੇਲੀ ਕਰਨਾ ਪਊਗਾ, ਬਟ ਰਿਜ਼ਲਟ ਜਦੋਂ ਤੁਸੀਂ ਦੇਖੋਗੇ ਨਾ, ਫਿਰ ਤੁਸੀਂ ਡੇਲੀ ਕਰਨਾ ਵੀ ਕੋਈ ਔਖਾ ਨਹੀਂ ਹੋਊਗਾ। ਐਂ ਕਰਿਆ ਕਰੋ ਤੁਸੀਂ, ਆਪਣੇ ਮਦਰ ਇਨ ਲਾ ਨੂੰ ਵੀ ਨਾਲ ਰਲਾ ਲਿਆ ਕਰੋ ਵੀ ਚਲੋ ਆਪਾਂ ਕਰੀਏ, ਤਾਂ ਬਸ ਫਿਰ ਉਹਨਾਂ ਨੂੰ ਕਹਿ ਦਿਆ ਕਰੋ ਵੀ ਜਦੋਂ ਮੈਂ ਆਉਣੀ ਆ ਤੁਸੀਂ ਆਲੂ ਤਿਆਰ ਰੱਖਿਓ, ਆਪਾਂ ਫਟਾਫਟ ਕਰਾਂਗੇ ਦੋਵੇਂ ਜਣੇ, ਤੇ ਨਾਲੇ ਗੱਲਾਂ ਕਰੀਆਂ ਬੈਠ ਕੇ, ਤੇ ਨਾਲੇ ਤੁਸੀਂ ਮਸਾਜ ਕਰ ਲਈ। ਠੀਕ ਹੈ, ਲਓ ਮੈਂ ਹੁਣ ਪੂਰੀ ਬਾਂਹ ਦਾ ਸ਼ਰਟ ਪਾਇਆ ਹੋਇਆ। ਠੀਕ ਹੈ, ਆ ਵੀ ਮੈਂ ਲਾਹੁਣਾ ਹੀ ਭੁੱਲ ਗਈ। ਮੈਂ ਤੁਹਾਨੂੰ ਕਹਿਣੀ ਹੁੰਦੀ ਹੈ ਕਿ ਗਿਫਟ ਦਿਆ ਕਰੋ ਇੱਕ ਦੂਜੇ ਨੂੰ। ਇਹ ਮੇਰੀ ਇੱਕ ਸਟੂਡੈਂਟ ਨੇ ਅੱਜ ਤੋਂ ਮੈਨੂੰ ਲੱਗਦਾ ਘੱਟੋ ਘੱਟ ਦਸ ਸਾਲ ਪਹਿਲਾਂ ਇਹ ਬ੍ਰੇਸਲੇਟ ਗਿਫਟ ਕੀਤਾ ਸੀ, ਤੇ ਅੱਜ ਵੀ ਮੈਂ ਪਾਉਣੀ ਹੈ, ਵੀਅਰ ਕਰਦੀ ਹਾਂ। ਠੀਕ ਹੈ, ਤੇ ਇਸ ਕਰਕੇ ਕੋਈ ਵੀ ਤੁਹਾਨੂੰ ਗਿਫਟ ਦਵੇ ਤਾਂ ਉਹਨੂੰ ਵੈਲਿਊ ਜ਼ਰੂਰ ਕਰਿਆ ਕਰੋ। ਠੀਕ ਹੈ, ਲਓ ਜੀ, ਹੋ ਗਿਆ ਆਪਣਾ ਫੇਸ, ਇਹ ਤਾਂ ਹੋ ਗਿਆ ਡਨ। ਤੇ ਹੁਣ ਤੁਸੀਂ ਆਪਣੇ ਹੱਥਾਂ ਨੂੰ ਤੇ ਪੈਰਾਂ ਨੂੰ ਲਾ ਲੈਣਾ ਹੈ, ਪੰਜ ਸੱਤ ਮਿੰਟ ਛੱਡ ਦੇਣਾ। ਜੇ ਤਾਂ ਬੱਤੀਆਂ ਜਿਹੀ ਬਣ ਗਈਆਂ ਤਾਂ ਉਹਨੂੰ ਲਾਹ ਕੇ ਹੱਥਾਂ ਦੀ ਮਸਾਜ ਹਮੇਸ਼ਾ ਇਦਾਂ ਕਰਨੀ ਹੈ, ਗੋਲ ਇੱਥੇ ਇੱਥੇ ਗੋਲ ਕਰਨੀ ਹੈ। ਠੀਕ ਹੈ, ਤੇ ਦੋਵਾਂ ਹੱਥਾਂ ਤੇ ਇਕੱਠੀ ਕਰਨੀ ਹੈ ਤਾਂ ਇਦਾਂ ਕਰ ਲਓ, ਖੱਬਾ ਧੋਵੇ ਸੱਜੇ ਨੂੰ ਤੇ ਸੱਜਾ ਧੋਵੇ ਖੱਬੇ ਨੂੰ। ਠੀਕ ਹੈ ਜੀ, ਲਓ ਮੈਂ ਐਨਕ ਲਾ ਲਾਂ। ਤੇ ਫੈਂਟਾਸਟਿਕ ਵਾਲੀ ਤੁਹਾਨੂੰ ਰਿਜ਼ਲਟ ਮਿਲਣ ਵਾਲਾ ਹੈ। ਮੈਂ ਸਿਰਫ ਤਿੰਨ ਦਿਨਾਂ 'ਚ ਰਿਜ਼ਲਟ ਦੇਖਿਆ। ਤੁਸੀਂ ਇੱਕ ਹਫ਼ਤਾ ਕਰੋਗੇ ਨਾ, ਤੁਹਾਡੀਆਂ ਸਾਰੀਆਂ ਸਕਿਨ ਪ੍ਰੋਬਲਮਸ ਮੇਰੇ ਖਿਆਲ ਨਾਲ ਠੀਕ ਹੋ ਜਾਣਗੀਆਂ। ਠੀਕ ਹੈ, ਪਿਗਮੈਂਟੇਸ਼ਨ ਦਾ ਵੀ ਬਹੁਤ ਅੱਛਾ ਇਹਦਾ ਅਸਰ ਹੈ। ਠੀਕ ਹੈ, ਤੁਸੀਂ ਧਿਆਨ ਰੱਖਣਾ। ਬਾਕੀ ਆਪਣੀਆਂ ਰੈਮਡੀਜ਼ ਇਹੀ ਵਾਲੀਆਂ ਯੂਜ਼ ਕਰਨੀਆਂ, ਸਿੰਪਲ ਵਾਲੀਆਂ। ਹਾਂ, ਸਨਸਕ੍ਰੀਨ ਬਿਲਕੁਲ ਨਹੀਂ ਭੁੱਲਣੀ, ਉਹ ਤੁਸੀਂ ਲਾਉਂਦੇ ਰਹਿਣਾ। ਜੇ ਤੁਸੀਂ ਮੇਕਅਪ ਵੀ ਕਰਨਾ ਹੈ, ਪਹਿਲਾਂ ਮੋਇਸਚਰਾਈਜ਼ਰ ਲਾਉਣਾ ਹੈ, ਫਿਰ ਤੁਸੀਂ ਸਨਸਕ੍ਰੀਨ ਲਾਉਣੀ ਹੈ, ਫਿਰ ਤੁਸੀਂ ਮੇਕਅਪ ਪ੍ਰਾਈਮਰ ਲਾ ਕੇ ਮੇਕਅਪ ਕਰਨਾ ਹੈ, ਠੀਕ ਹੈ। ਤੇ ਜੇ ਤੁਹਾਡੇ ਕੋਲੇ ਦੂਜੀ ਹੈਗੀ ਹੈ ਸ਼ਾਵਰ ਜੇ ਵਾਲੀ ਜਿਹੜੀ ਹੁੰਦੀ ਹੈ ਆਪਣੀ, ਫਿਰ ਤੁਸੀਂ ਉਹ ਔਨ the and ਤੁਸੀਂ ਉਹ ਵੀ ਹਲਕੀ ਜੀ ਸਨਸਕ੍ਰੀਨ ਦੁਬਾਰਾ ਲਗਾ ਲੈਣੀ ਹੈ, ਠੀਕ ਹੈ। ਸਨਸਕ੍ਰੀਨ ਤਾਂ ਆਪਾਂ ਛੱਡਣੀ ਨਹੀਂਗੀ ਹੱਥਾਂ ਪੈਰਾਂ ਤੇ ਵੀ, ਠੀਕ ਹੈ। ਲੋਸ਼ਨ ਟਾਈਪ ਵੀ ਆਉਂਦੇ ਨੇ, ਉਹ ਥੋੜ੍ਹੇ ਜਿਹੇ ਰੇਟ ਕੋਸਟਲੀ ਨਹੀਂ ਹੁੰਦੇ ਜ਼ਿਆਦਾ, ਉਹ ਵੀ ਯੂਜ਼ ਕਰ ਲੈਣਾ। ਤੇ ਲਓ ਜੀ, ਵੀਡੀਓ ਸ਼ੇਅਰ ਕਰਨੀ ਹੈ ਤੇ ਰਿਜ਼ਲਟ ਜ਼ਰੂਰ ਸ਼ੇਅਰ ਕਰਿਓ। ਬਣਾਉਣਾ ਹੈ, ਯੂਜ਼ ਕਰਨਾ ਹੈ, ਭੁੱਲਣਾ ਨਹੀਂ ਬਿਲਕੁਲ ਵੀ, ਗਰਦਨ ਨਹੀਂ ਛੱਡਣੀ, ਇਹ ਵੀ ਕਰਨੀ ਹੈ ਨਾਲ, ਠੀਕ ਹੈ ਜੀ। ਮਿਲਾਂਗੇ ਫਿਰ ਅਗਲੇ ਕਿਸੇ ਵਲੌਗ ਦੇ ਵਿੱਚ। ਕਮੈਂਟ ਕਰਦੇ ਰਹੋ, ਸ਼ੇਅਰ ਜ਼ਰੂਰ ਕਰਦਿਆ ਕਰੋ। ਬਹੁਤ ਮਿਹਨਤ ਨਾਲ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਉਣੀ ਹੈ। ਤੇ ਇੱਕੋ ਹੀ ਲਾਈਫ ਹੈ, Enjoy ਕਰਦੇ ਰਹੋ, ਮੌਜਾਂ ਕਰਦੇ ਰਹੋ, ਖੁਸ਼ ਰਹੋ, ਆਪਣੇ ਆਸ-ਪਾਸ ਵੀ ਖੁਸ਼ੀਆਂ ਬਿਖੇਰਦੇ ਰਹੋ।